ਤਿੰਨ ਵਾਰੀ ਪੁੱਛਿਆ ਵੀ ਜੇ ਕਿਸੇ ਨੇ ਬਣਨਾ ਹੋਰ, ਕਹਿੰਦੇ ਨਹੀਂ ਠੀਕ ਹੈ, ਤੂੰ ਹਾਰ ਪਾ ਇਹਦੇ। ਮੈਂ ਪਾਤਾ। ਜਿੱਦੇ ਮੈਨੂੰ ਕੋਈ ਗੱਲ ਹੋਈ, ਮੈਨੂੰ ਕਹਿੰਦਾ ਭੈਣ ਚੋਦ ਤੂੰ ਕੌਣ ਹੈ ਸਰਪੰਚ ਬਣਾਉਣ ਵਾਲਾ? ਅਸੀਂ ਫਿਰ ਬਰਾਬਰ ਸਟੈਂਡ ਲੈ ਲਿਆ ਹੁਣ।
ਬਹੁਤ ਵੱਡੀ ਗਲਤੀ ਆ ਵੀ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਆ, ਜਦੋਂ ਪਹਿਲਾਂ ਪਿੰਡ ਨੇ ਸਾਰੇ ਸੰਮਤੀ ਕਰੀ ਆ, ਹੁਣ ਵੀ ਉਸ ਤਰ੍ਹਾਂ ਹੀ ਕਰ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪੰਚਾਇਤੀ ਜਿਮਨੀ ਚੋਣਾਂ ਹੋਈਆਂ ਨੇ। ਸੋ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਵੀ ਦੋ ਪਿੰਡਾਂ ਦੇ ਵਿੱਚ ਜਿਮਨੀ ਚੋਣਾਂ ਸੀ। ਉਹਨਾਂ ਵਿੱਚੋਂ ਇੱਕ ਪਿੰਡ ਆ ਹੱਲੋਤਾਲੀ, ਜਿਸ ਵਿੱਚ ਅਸੀਂ ਇਸ ਸਮੇਂ ਮੌਜੂਦ ਹਾਂ, ਜਿੱਥੇ ਪਹਿਲਾਂ ਵੀ ਇੱਕ ਸਾਲ ਪਹਿਲਾਂ ਜੋ ਪੰਦਰਾਂ ਅਗਸਤ ਨੂੰ ਚੋਣਾਂ ਹੋਈਆਂ ਸੀ, ਉਸ ਵਿੱਚ ਸਰਬਸੰਮਤੀ ਨਾਲ ਲੇਡੀਜ਼ ਸੀਗੇ ਜਿਨ੍ਹਾਂ ਦੀ ਡੈਥ ਹੋ ਗਈ ਆ, ਉਹਨਾਂ ਨੂੰ ਸਰਪੰਚ ਚੁਣਿਆ ਗਿਆ ਸੀ। ਫਿਲਹਾਲ ਹੁਣ ਚੋਣਾਂ ਹੋਈਆਂ, ਇੱਥੇ ਵੋਟਾਂ ਪਈਆਂ, ਨਾਲ ਕੋਈ ਕੈਂਡੀਡੇਟ ਖੜਾ ਹੋ ਗਿਆ। ਫਿਲਹਾਲ ਉਹਨਾਂ ਦੇ ਹੀ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਉਹ ਨੂੰਹ ਹੈ ਜਿਹੜੀ ਉਹ ਜਿੱਤੀ ਆ ਫੇਰ ਸਰਪੰਚੀ ਦੀ ਚੋਣ। ਸੋ ਇੱਥੇ ਉਹਨਾਂ ਦੇ ਪਰਿਵਾਰਕ ਮੈਂਬਰ, ਪਿੰਡ ਵਾਸੀ, ਸਾਰੇ ਸੱਜਣ ਬੇਲੀ ਇਕੱਠੇ ਹੋਏ ਨੇ। ਸੋ ਖੁਸ਼ੀ ਦਾ ਇਜ਼ਹਾਰ ਆ ਜਿਹੜਾ ਕੀਤਾ ਜਾ ਰਿਹਾ। ਇਹ ਗੱਲ ਕਰਦੇ ਆ ਬਜ਼ੁਰਗ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਕੀ ਨਾਮ ਹੈ ਜੀ?
ਰਾਮ ਸਰੂਪ ਹੈ ਜੀ।
ਰਾਮ ਸਰੂਪ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇੱਕ ਵਾਰ ਫੇਰ? ਪਹਿਲਾਂ ਤਾਂ ਚਲੋ ਸਰਬਸੰਮਤੀ ਨਾਲ ਸਾਰੇ ਪਿੰਡ ਨੇ ਤੁਹਾਨੂੰ ਫਤਵਾ ਦਿੱਤਾ ਸੀ, ਜਿਤਾਇਆ ਸੀ, ਤੇ ਹੁਣ ਬਰਾਬਰ ਕੈਂਡੀਡੇਟ ਵੀ ਖੜਾ ਸੀ ਜੀ, ਫੇਰ ਤੁਹਾਡੇ ਪਰਿਵਾਰ ਨੂੰ ਵੱਡਾ ਸਤਿਕਾਰ ਮਾਣ ਦਿੱਤਾ ਗਿਆ ਪਿੰਡ ਵੱਲੋਂ।
ਸਭ ਤੋਂ ਵੱਡੀ ਗੱਲ ਹੈ, ਮੈਂ ਆਪਣੇ ਨਗਰ ਨਗਰ ਦੀ ਉਹ ਕਰਦਾ ਮੈਂ ਉਵੇਂ ਮੈਨੂੰ ਬਣਾਇਆ, ਧੰਨਵਾਦ ਕਰਦਾ ਸਾਰੇ ਨਗਰ ਦਾ।
ਹੂੰ ਜੀ।
ਠੀਕ ਨਹੀਂ ਜੀ? ਤੇ ਇਹਦੇ ਕਰਕੇ ਫਿਰ ਮੈਨੂੰ ਆਪਾਂ ਫਿਰ ਦੁਬਾਰੇ ਆਪਣਾ ਉਰੇ ਆ ਗਏ।
ਹੂੰ ਕਾਰਨ ਕੀ ਮੰਨਦੇ ਹੋ ਜੀ, ਪਹਿਲਾਂ ਜਦੋਂ ਸਰਬਸੰਮਤੀ ਹੋ ਗਈ, ਦੁਬਾਰੇ ਫੇਰ ਚੋਣਾਂ ਕਿਉਂ ਪਈਆਂ ਜੀ? ਕੀ ਲੱਗ ਰਿਹਾ ਏ, ਕਿਉਂ ਨਹੀਂ ਫੇਰ ਸਰਬਸੰਮਤੀ?
ਇਹਦਾ ਕੁਝ ਨਹੀਂ ਕਹਿ ਸਕਦੇ ਜੀ।
ਹੂੰ
ਹੁਣ ਚਾਰ ਬੰਦੇ ਉਧਰ ਹੋ ਗਏ, ਦੋ ਉਧਰ ਹੋ ਗਏ ਜੀ।
ਹਾਂ।
ਜਿਹੜੇ ਬੰਦੇ ਮੈਂ ਆਪਣੇ ਨਾਲ ਤੇ ਪਹਿਲਾਂ ਵੀ ਆਪਣੇ ਨਾਲ ਤੇ ਹੁਣ ਵੀ ਆਪਣੇ ਨਾਲ ਨੇ।
ਠੀਕ ਹੈ।
ਠੀਕ ਹੈ ਜੀ, ਇਹਦੇ ਕਰਕੇ ਮੈਂ ਸਾਨੂੰ ਫਿਰ ਦੁਬਾਰੇ ਚੁਣਿਆ ਗਿਆ ਜੀ।
ਹੂੰ ਨਗਰ ਨੂੰ ਬੜੀਆਂ ਉਮੀਦਾਂ ਨੇ ਜੀ, ਬਹੁਤ ਸਾਰੇ ਕੰਮ ਅਸੀਂ ਸਵੇਰੇ ਆਏ ਆ, ਗੱਲ ਕੀਤੀ ਆ, ਕਈ ਕੰਮ ਕਹਿੰਦੇ ਪਿੰਡ ਦੇ ਹੋਣ ਵਾਲੇ ਨੇ, ਕਈ ਪੁਲੀਆਂ ਟੁੱਟੀਆਂ ਹੋਈਆਂ ਨੇ, ਕੱਚਾ ਰਸਤਾ ਰਾਣੀ ਧੀਕ ਵੱਲ ਜਾ ਰਿਹਾ ਏ, ਉਹ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਵਿਕਾਸ ਦੇ ਰਹਿੰਦੇ ਨੇ। ਹੁਣ ਆਉਣ ਵਾਲੇ ਟਾਈਮ 'ਚ ਫਿਰ ਕਿੱਦਾਂ ਦੇ ਕੰਮ ਕਰਨੇ?
ਉਹ ਸਾਰੇ ਕੰਮ ਵਾਢਾ ਧਰ ਕੇ ਕਰਾਂਗੇ ਜੀ, ਜਾਂ ਸਾਨੂੰ ਗ੍ਰਾਂਟ ਮਿਲ ਗਈ, ਗਵਰਨਮੈਂਟ ਦਊਗੀ, ਤਾਂ ਇਹ ਸਾ- ਵਾਢਾ ਧਰ ਕੇ ਕਿਹੜਾ ਕੰਮ ਹੋਊਗਾ ਉਹ ਕਰਾਂਗੇ ਐਂ ਨਹੀਂ ਕਹਿੰਦੇ ਅਸੀਂ ਦਾਰੇ ਲਾਵਾਂਗੇ।
ਹਾਂ। ਜੀ। ਹੂੰ
ਸਭ ਤੋਂ ਪਹਿਲਾਂ ਕਿਹੜਾ ਕੰਮ ਆਪਣੇ ਮੂਹਰੇ ਆਉਂਦਾ ਉਹ ਕਰੇ।
ਹੂੰ ਤੇ ਨਗਰ ਨਿਵਾਸੀਆਂ ਨੂੰ ਕੀ ਕਹੇਂਗੇ ਜੀ ਜਿਨ੍ਹਾਂ ਨੇ?
ਠੀਕ ਹੈ। ਹੱਥ ਬੰਨ੍ਹ ਕੇ ਸਾਰੇ ਨਗਰ ਨੂੰ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ।
ਹੂੰ
ਠੀਕ ਹੈ ਜੀ? ਸਾਰੇ ਨਗਰ ਦਾ
ਸਾਰੇ ਨਗਰ ਦਾ ਕਹਿੰਦੇ ਧੰਨਵਾਦ ਕਰਦੇ ਆ ਜੀ, ਵੱਡਾ ਸਤਿਕਾਰ ਆ, ਵੱਡਾ ਫਤਵਾ ਹੀ ਦਿੱਤਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ।
ਮੁਬਾਰਕਾਂ ਵੀਰ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ ਫੇਰ ਪੂਰੇ ਨਗਰ ਨੇ ਇੱਕ ਵਾਰ ਸਤਿਕਾਰ ਦਿੱਤਾ ਜੀ, ਮਾਣ ਵਧਾਇਆ ਪਰਿਵਾਰ ਦਾ?
ਹਾਂ ਜੀ, ਬਹੁਤ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਜੀ। ਜਿਸ ਤਰ੍ਹਾਂ ਪਹਿਲਾਂ ਸਰਪੰਚ ਸਾਹਿਬ ਸਾਡੇ ਗੁਜ਼ਰ ਗਏ ਤੇ ਤਾਂ ਮਾਲਕ ਨੇ ਹੁਣ ਬਾਂਹ ਫੜੀ ਹੈ, ਦੁਬਾਰਾ ਇਹਨਾਂ ਦੀ ਝੋਲੀ ਪਾਇਆ, ਤੋ ਅਸੀਂ ਸਾਰੇ ਹੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ ਹਾਂ ਹੂੰ ਤੇ ਹੁਣ ਆਉਣ ਵਾਲੇ ਟਾਈਮ 'ਚ ਫਿਰ ਕੰਮ ਕਿੱਦਾਂ ਦੇ ਕਰਨੇ ਨੇ?
ਹਾਂਜੀ।
ਕਿਉਂਕਿ ਬੜੇ ਕੰਮ ਤੁਸੀਂ ਵੀ ਦੱਸਿਆ ਸੀ, ਹੋਰਾਂ ਵੀ ਦੱਸਿਆ ਵੀ ਸਾਡੇ ਕੰਮ ਹੋਣੇ ਵਾਲੇ ਨੇ ਜੀ।
ਹਾਂਜੀ ਹਾਂਜੀ ਨਾ ਕੰਮ ਕਰਾਂਗੇ ਜੀ, ਜਿਹੜੇ ਕੰਮ ਹੋਣ ਵਾਲੇ ਪਹਿਲ ਦੇ ਆਧਾਰ ਤੇ ਹੋਣਗੇ ਜੀ।
ਹੂੰ ਹੂੰ ਕੋਈ ਕੋਈ ਹਾਂ, ਕਿਉਂਕਿ ਅਸੀਂ ਦੂਜੀ ਧਿਰ ਕੋਲ ਵੀ ਪਹੁੰਚੇ ਸੀ ਸਵੇਰੇ, ਉਹ ਕਹਿੰਦੇ ਜੀ ਸਾਨੂੰ ਉਮੀਦ ਆ ਜਿੱਤੇ ਕੋਈ ਵੀ ਪਰ ਪਿੰਡ ਦੇ ਕੰਮ ਹੋਣ।
ਹਾਂਜੀ, ਕੋਈ ਕੋਈ ਪੱਖਪਾਤ ਨਹੀਂ ਹੋਊਗਾ ਜੀ, ਕੋਈ ਪੱਖਪਾਤ ਨਹੀਂ ਹੋਊਗਾ। ਬਿਲਕੁਲ ਬਿਲਕੁਲ ਜੀ, ਉਹਨਾਂ ਦੀ ਜ਼ੁਬਾਨ ਤੇ ਫੁੱਲ ਚੜਾਵਾਂਗੇ ਜੀ।
ਹੂੰ
ਸਾਰੇ ਕੰਮਕਾਰ ਹੋਣਾ, ਜਿਹੜੇ ਵੀ ਕੰਮਕਾਰ ਹੋਣ ਵਾਲੇ ਨੇ ਪਿੰਡ ਦੇ, ਪਹਿਲ ਦੇ ਆਧਾਰ ਤੇ ਕੰਮ ਹੋਣਗੇ ਜੀ। ਕੋਈ ਕਿਸੇ ਵਾਸਤੇ ਨਹੀਂ ਦੇਖਿਆ ਜਾਊਗਾ ਕੋਈ ਪਾਰਟੀ ਬਾਜੀ।
ਹੂੰ
ਸਾਰੇ ਨਗਰ ਦਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ।
ਜੀ ਜੀ ਹਾਂਜੀ, ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਬਹੁਤ ਵਧੀਆ ਜੀ। ਦੇਖੋ, ਜਿਵੇਂ ਹੁਣ ਤੁਹਾਨੂੰ ਵੀ ਪਤਾ, ਤੁਸੀਂ ਸਾਰਾ ਵਾਕਿਆ ਦੇਖਿਆ ਹੀ ਆ ਕਿ ਪਹਿਲਾਂ ਸਰਪੰਚ ਜੀ ਸਾਹਿਬ ਸਾਡੇ ਗੁਜ਼ਰ ਗਏ ਸੀਗੇ, ਹੁਣ ਉਹਨਾਂ ਦੇ ਨੂੰਹ ਬਣੇ ਨੇ।
ਹੂੰ ਹੂੰ ਹੂੰ
ਤੇ ਚਲੋ ਜਿਵੇਂ ਤੁਸੀਂ ਪੁੱਛਿਆ ਕਾਰਨ ਕੀ ਹੋ ਸਕਦਾ, ਕਾਰਨ ਕੋਈ ਖਾਸ ਨਹੀਂ ਹੁੰਦਾ।
ਹੂੰ
ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਦੋ ਚਾਰ ਬੰਦੇ, ਪੰਜ ਚਾਰ ਬੰਦੇ ਨਿਕਲੇ ਆਉਂਦੇ ਨੇ ਹਰੇਕ ਪਿੰਡ 'ਚ ਵੀ। ਚਲੋ ਪਰਮਾਤਮਾ, ਅਸੀਂ ਤਾਂ ਕਹਿੰਦੇ ਹਾਂ ਉਹਨਾਂ ਨੂੰ ਵੀ ਸਮੱਤ ਬਖਸ਼ੇ ਅੱਗੇ ਵਾਸਤੇ, ਉਹ ਵੀ ਦੇਖਣ।
ਹੂੰ
ਜਿਵੇਂ ਸਾਡੀ ਮਾਲਕ ਨੇ ਪਹਿਲਾਂ ਬਾਂਹ ਫੜੀ ਤੀ, ਸਾਰੇ ਨਗਰ ਨੇ ਉਵੇਂ ਪਰਮਾਤਮਾ ਇਹਨਾਂ 'ਚ ਬਸਿਆ, ਇਹਨਾਂ ਨੇ ਦੁਬਾਰੇ ਸਾਡੀ ਉਵੇਂ ਬਾਂਹ ਫੜੀ ਹੈ ਜੀ।
ਜੀ ਜੀ, ਸੋ ਧੰਨਵਾਦ ਜੀ।
ਹਾਂਜੀ।
ਸੋ ਖੁਸ਼ੀ ਦਾ ਮਾਹੌਲ ਹੈ ਜੀ ਪੂਰੇ ਪਿੰਡ ਦੇ ਵਿੱਚ। ਹਾਂਜੀ, ਕੀ ਨਾਮ ਹੈ ਜੀ?
ਇੱਧਰ ਕਰੋ ਜੀ।
ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਜੀ।
ਬੁੱਧਰਾਮ ਜੀ।
ਬੁੱਧਰਾਮ। ਹਾਂ, ਬੁੱਧਰਾਮ।
ਸਾਡਾ ਪਰਿਵਾਰ ਬਹੁਤ ਠੀਕ ਹੈ ਜੀ।
ਹੂੰ
ਹਾਂ, ਅਸੀਂ ਸਾਡਾ ਸਰਪੰਚ ਸਾਹਿਬ ਸਾਰਿਆਂ ਨੂੰ ਇੱਕ ਨੰਬਰ ਹੈ ਜੀ।
ਹੂੰ ਹੂੰ ਸੋ ਸਾਰਾ ਪਿੰਡੇ ਹੁਣ ਤਾਂ ਇਹਨਾਂ ਦਾ ਪਰਿਵਾਰ ਹੈ ਜੀ, ਪੂਰਾ ਪਿੰਡੇ ਇਹਨਾਂ ਦਾ ਪਰਿਵਾਰ ਹੈ ਜੀ।
ਅਸੀਂ ਮੈਂਬਰਾਂ ਨਾਲ ਖੜੇ ਹਾਂ ਜੀ। ਹਾਂ।
ਸੋ ਬਹੁਤ ਵਧੀਆ ਬੰਦੇ ਨੇ, ਕਹਿੰਦੇ ਜੀ ਸਾਰਾ ਪਿੰਡ ਸਾਡਾ ਪਰਿਵਾਰ ਆ, ਅਸੀਂ ਸਾਰੇ ਪਿੰਡ ਦਾ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਇੱਕ ਵਾਰ ਫੇਰ ਇਹਨਾਂ ਨੂੰ ਵੱਡਾ ਜਿਹੜਾ ਸਤਿਕਾਰ ਆ ਉਹ ਪਿੰਡ ਵਾਲਿਆਂ ਨੇ ਦਿੱਤਾ ਹੈ। ਪਹਿਲਾਂ ਮਾਤਾ ਸੀ ਜੋ ਗੁਜ਼ਰ ਗਏ ਸੀ, ਸੋ ਦੁਬਾਰਾ ਜਿਮਨੀ ਚੋਣ ਹੋਈ ਆ, ਫੇਰ ਉਹਨਾਂ ਦੇ ਨੂੰਹ ਨੇ ਜਿਹੜੇ ਉਹ ਪਿੰਡ ਵਿੱਚ ਸਰਪੰਚ ਚੁਣੇ ਜਾਂਦੇ ਨੇ। ਪਹਿਲਾਂ ਹਾਲਾਂਕਿ ਸਰਬਸੰਮਤੀ ਨਾਲ ਚੁਣੇ ਗਏ ਸੀ, ਹੁਣ ਵੋਟਾਂ ਪਈਆਂ ਨੇ, ਵੋਟਾਂ ਦੇ ਵਿੱਚ ਵੀ ਪਿੰਡ ਵਾਸੀਆਂ ਨੇ ਇਹਨਾਂ ਨੂੰ ਇਹ ਸਤਿਕਾਰ ਦਿੱਤਾ ਏ। ਸੋ ਅੱਗੇ ਆਉਣ ਵਾਲੇ ਟਾਈਮ 'ਚ ਕਿੱਦਾਂ ਦੇ ਕੰਮ ਹੁੰਦੇ ਨੇ, ਕਿੱਦਾਂ ਦਾ ਪਿੰਡ ਦਾ ਵਿਕਾਸ ਕੀਤਾ ਜਾਂਦਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ। ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ। ਪਾਸ ਬੀਬੀਆਂ ਵੀ ਇੱਥੇ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ?
ਜਸਪਾਲ ਕੌਰ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ?
ਬਹੁਤ ਵਧੀਆ ਦੇਖਦੇ ਹਾਂ ਜੀ।
ਹੂੰ
ਉਹਦੀ ਆਤਮਾ ਨੂੰ ਸ਼ਾਂਤੀ ਹੋ ਗਈ ਜੀ।
ਹਾਂ
ਜੋ ਜਿੱਤ ਗਈ ਉਹਦੀ ਆਤਮਾ ਨੂੰ ਸ਼ਾਂਤੀ ਹੋ ਗਈ, ਸਾਡੀ ਵੀ ਆਤਮਾ ਨੂੰ ਸ਼ਾਂਤੀ ਹੋ ਗਈ।
ਹੂੰ
ਵੋਟਾਂ ਤਾਂ ਚਲੋ ਆਏ ਸਾਲ ਆਉਣੀਆਂ ਕਰਨੀਆਂ ਨੇ ਜੀ, ਪੰਜ ਸਾਲ ਬਾਅਦ ਆਉਣੀਆਂ ਨੇ ਜੀ।
ਹੂੰ ਪੰਜ ਸਾਲ ਬਾਅਦ ਆਉਣੀ ਹੈ।
ਜਿਹੜੀ ਉਹਦੀ ਆਤਮਾ ਨੂੰ ਸ਼ਾਂਤੀ ਹੋ ਗਈ, ਉਹ ਮੇਰੀ ਵੀ ਆਤਮਾ ਨੂੰ, ਸਾਡੇ ਸਾਰਿਆਂ ਨੂੰ ਧੰਨਵਾਦ ਆ ਜੀ।
ਹੂੰ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ।
ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ, ਆਇਆਂ ਨੂੰ ਸਾਰਿਆਂ ਨੂੰ ਜੀ।
ਹੂੰ ਜੀ।
ਹਾਂ।
ਸੋ ਧੰਨਵਾਦ ਕੀਤਾ ਜਾ ਰਿਹਾ ਜੀ। ਹੋਰ ਕਰਨੀ ਹੈ ਜੀ ਕਿਸੇ ਨੇ ਗੱਲ? ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੈਂ ਮੇਰਾ ਭਾਈ ਆ ਵੀਰ ਜੀ।
ਹਾਂ ਜੀ।
ਇਹ ਬਸ ਇਹੀ ਕਹਿੰਦੇ ਵੀ ਨਗਰ ਸਾਰਾ ਮੇਰੇ ਭਾਈ ਦੇ ਨਾਲ ਰਹੇ, ਹੋਰ ਕੋਈ ਨਹੀਂ।
ਹੂੰ
ਮੇਰੀ ਭਰਜਾਈ ਦੇ ਮੁੱਕ ਗਈ, ਮੈਂ ਹੋਰ ਕੁਛ ਨਹੀਂ ਮੰਗਦੀ, ਵੀ ਇਹੀ ਦੁਆ ਮੰਗਦੇ ਨਗਰ ਦੀ ਸਾਰਿਆਂ ਦੀ ਵੀ ਇੱਕ ਰਹਿਣ ਬਸ।
ਹਾਂ ਜੀ ਜੀ।
ਹਾਂ।
ਸੋ ਵੱਡੀ ਗੱਲ ਆ ਮਾਤਾ ਨੇ ਕਿਹਾ ਹੈ, ਦੁਆ ਕੀਤੀ ਆ ਕਿ ਸਾਰਾ ਨਗਰ ਇੱਕ ਹੋ ਕੇ ਰਹੇ। ਸੋ ਭੈਣ ਹੋ ਜੀ ਤੁਸੀਂ?
ਹਾਂਜੀ, ਮੈਂ ਭੈਣ।
ਹਾਂ, ਭੈਣ ਨੇ ਇਹ ਜੋ ਹੁਣ ਵੀਰ ਨਾਲ ਗੱਲਬਾਤ ਕੀਤੀ ਸੀ, ਸੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਪੂਰਾ ਨਗਰ ਇੱਕ ਹੋ ਕੇ ਰਹੇ। ਫਿਲਹਾਲ ਨਗਰ ਦੇ ਵਿੱਚ ਕਿੱਦਾਂ ਦੇ ਕੰਮ ਹੁੰਦੇ ਨੇ, ਕਿੱਦਾਂ ਦੀ ਤਰੱਕੀ ਕਰਦਾ, ਇਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।